ਬਹੁਤ ਸੰਗਤਾਂ ਸਵਾਲ ਕਰਦੀਆਂ ਕਿ ਅਸੀਂ ਸਿਮਰਨ ਕਿੰਨਾ ਕੁ ਕਰੀਏ ਜਿਹਦੇ ਨਾਲ ਸਾਡੇ ਮਨ ਨੂੰ ਖੁਮਾਰੀ ਚੜ੍ਹ ਜਾਵੇ, ਜਿਹਦੇ ਨਾਲ ਸਾਡੇ ਅੰਦਰ ਅਨਹਦ ਸ਼ਬਦਾਂ ਦੀ ਗੂੰਜ ਪਵੇ, ਜਿਹਦੇ ਨਾਲ ਸਾਨੂੰ ਵੀ ਨਾਮ ਦੀ ਪ੍ਰਾਪਤੀ ਹੋ ਜਾਵੇ। ਦੇਖੋ ਸੰਗਤ ਜੀ, ਗੁਰਬਾਣੀ ਤਾਂ ਸਾਨੂੰ ਕਹਿੰਦੀ ਆ ਕਿ ਨਿਤ ਜਪੀਏ ਸਾਸ ਗਰਾਸ। ਦੇਖੋ, ਨਿਤ ਦਾ ਮਤਲਬ ਹੁੰਦਾ ਹੈ ਕਿ ਹਰ ਸਮੇਂ, ਹਰ ਵੇਲੇ, ਬਾਰ-ਬਾਰ, ਘੜੀ ਮੁੜ, ਕਿਹੜਾ ਨਿੱਤ ਹੀ ਤੁਰਿਆ ਰਹਿੰਦਾ ਇਹ। ਨਿਤ ਜਪੀਏ ਸਾਸ ਗਰਾਸ, ਸਾਹ ਅੰਦਰ ਜਾਂਦਾ ਵਾਹੇ, ਅੰਦਰੋਂ ਬਾਹਰ ਨੂੰ ਆਉਂਦਾ ਗੁਰੂ। ਫਿਰ ਮਹਾਰਾਜ ਕਹਿੰਦੇ ਨੇ ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਜੇ ਸਾਡੇ ਮਨ ਨੂੰ ਆਦਤ ਪੈ ਗਈ ਹਰ ਸਮੇਂ ਸਿਮਰਨ ਕਰਨ ਦੀ, ਤਾਂ ਮਨ ਨੂੰ ਖੁਮਾਰੀ ਜ਼ਰੂਰ ਚੜ੍ਹੇਗੀ। ਕਿਉਂ ਚੜ੍ਹੇਗੀ? ਰੀਜ਼ਨ ਕੀ ਹੈ? ਵਾਹਿਗੁਰੂ ਦੇਖੋ, ਇੱਕ ਸਿਮਰਨ ਹੈ ਸਾਡੇ ਮਨ ਨੂੰ ਸਹਾਰਾ ਦਿੰਦਾ, ਸਾਡੇ ਮਨ ਨੂੰ ਵਿਚਾਰਾਂ ਵਿੱਚ ਜਾਣ ਤੋਂ ਰੋਕਦਾ। ਹੁਣ ਜੇ ਤੁਸੀਂ ਇਸ ਸਮੇਂ ਸਾਡੇ ਵਿਚਾਰ ਸੁਣਦੇ ਆ, ਤੁਹਾਡਾ ਧਿਆਨ ਸਾਡੇ ਵਿੱਚ ਆ, ਸਾਡੀ ਆਵਾਜ਼ ਵਿੱਚ ਆ, ਤਾਂ ਤੁਹਾਨੂੰ ਹੋਰ ਫੁਰਨਾ ਨਹੀਂ ਆਵੇਗਾ। ਜੇ ਆਪਾਂ ਆਪਣੇ ਮਨ ਨੂੰ ਆਪ ਬਿਜ਼ੀ ਰੱਖਾਂਗੇ, ਆਪ ਬਿਜ਼ੀ, ਨਹੀਂ ਤਾਂ ਸਾਡਾ ਮਨ ਆਪ ਬਿਜ਼ੀ ਨਹੀਂ ਹੁੰਦਾ, ਇਹਨੂੰ ਪੰਜਾਂ ਦੁਆਰਾ ਬਿਜ਼ੀ ਕੀਤਾ ਜਾਂਦਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇੱਧਰ ਆਪਾਂ ਆਪ ਬਿਜ਼ੀ ਰੱਖਣਾ, ਵਾਹਿਗੁਰੂ ਵਾਹਿਗੁਰੂ, ਮਨ ਵਿਚਾਰਾਂ 'ਚ ਜਾਣਾ ਹੀ ਨਹੀਂ। ਤੇ ਜਦੋਂ ਮਨ ਵਿਚਾਰਾਂ 'ਚ ਨਹੀਂ ਜਾਂਦਾ, ਫਿਰ ਕਿੱਥੇ ਜਾਂਦਾ? ਫਿਰ ਇਹ ਸਹਿਜ ਵਿੱਚ ਜਾਂਦਾ ਤੇ ਇਹਨੂੰ ਉਹ ਖੁਮਾਰੀ ਚੜ੍ਹ ਜਾਂਦੀ ਆ, ਜਿਸ ਨੂੰ ਮਹਾਰਾਜ ਕਹਿੰਦੇ ਨੇ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ।